ਦੇਖੋ ਸਭ ਤੋਂ ਵੱਡੀ ਗੱਲ ਸਮਝਣ ਵਾਲੀ ਇਹ ਹੈ ਕਿ ਜਿਸ ਉਮੀਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਇਹ ਸਰਕਾਰ ਬਣਾਈ ਉਸ ਉਮੀਦ ਦੇ ਉੱਤੇ ਖਰੇ ਉਤਰਨ ਦੀ بجائے ਬਿਲਕੁਲ ਉਸ ਤੋਂ ਉਲਟ ਜਾ ਕੇ ਦੂਸਰੀ ਦਿਸ਼ਾ ਜਾ ਕੇ 180 ਡਿਗਰੀ ਤੇ ਸਰਕਾਰ ਨੇ ਉਹੀ ਉਹ ਤੋਂ ਵੀ ਬੁਰੇ ਕੰਮ ਕਰਨੇ ਸ਼ੁਰੂ ਕੀਤੇ ਜਿਨ੍ਹਾਂ ਤੋਂ ਅੱਖ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਇਹਨਾਂ ਨੇ ਲੋਕਾਂ ਨੂੰ ਕਿਹਾ ਕਿ ਆਮ ਘਰਾਂ ਦੇ ਮੁੰਡੇ ਅਸੀਂ ਇਲੈਕਸ਼ਨ ਦੇ ਵਿੱਚ ਉਤਾਰਾਂਗੇ ਇਹਨਾਂ ਨੇ ਕਿਹਾ ਕਿ ਸੱਥਾਂ ਦੇ ਵਿੱਚੋਂ ਤੁਹਾਡੀਆਂ ਸੱਥਾਂ ਤੋਂ ਸਰਕਾਰ ਚੱਲੇਗੀ। ਹੁਣ ਆਪਾਂ ਨੂੰ ਅੱਜ ਕਿਉਂ ਕਰਨਾ ਪੈ ਰਿਹਾ ਪੂਰੇ ਭਾਰਤ 'ਚ ਅੱਜ ਐਸਕੇਮ ਨਾਨ ਪੋਲਿਟਿਕਲ ਦੇ ਫੈਸਲੇ ਤੇ ਉਤਲੇ ਫੋਕਨ ਦਾ ਪ੍ਰੋਗਰਾਮ ਦਿੱਤਾ ਕਿਉਂ ਦੇਣਾ ਪੈ ਗਿਆ। ਦੇਖੋ ਮੌੜ ਮੰਡੀ ਦਾ ਗੰਦਾ ਪਾਣੀ ਕੱਢਣਾ ਤੇ ਜਾ ਕੇ ਸੇਮ ਨਾਲੇ 'ਚ ਪਾਉਣਾ ਹੈ। ਸਰਕਾਰ ਨੇ ਚੱਕ ਕੇ ਉਹ ਗੰਦਾ ਪਾਣੀ ਮਠੰਡੇ ਡਿਸਟ੍ਰਿਕਟ ਦੇ ਕਸੋਖਾਨਾ ਪਿੰਡ ਦੇ ਵਿੱਚੋਂ ਦੀ ਬਿਲਕੁਲ ਐਨ ਵਿਚਾਲ ਦੀ ਵਿਚਕਾਰ ਦੀ ਕੱਟਣਾ ਸ਼ੁਰੂ ਕੀਤਾ ਲੋਕਾਂ ਨੇ ਵਿਰੋਧ ਕੀਤਾ ਜਿਹਦੇ ਚੋਂ 26 ਬੰਦੇ ਉਹਨਾਂ ਦੇ ਜੇਲ੍ਹ ਚ ਗਏ ਤੇ ਜਿਨ੍ਹਾਂ ਦੇ ਵਿੱਚੋਂ 3 ਬੰਦੇ ਅਜੋ ਉਹਨਾਂ ਦੇ ਮਰਨ ਵਰਤੇ ਤੇ ਬੈਠੇ ਨੇ ਔਰ ਇਹ ਕੋਨਾਂ ਦਾ ਮੁੰਡਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਮਰਨ ਵਰਤੇ ਬੈਠਾ ਹੈ ਇਨ੍ਹਾਂ ਹਾਲਾਤਾਂ ਦੇ ਵਿੱਚ ਸਰਕਾਰ ਦੇ ਇੱਕ ਐਮਐਲਏ ਦੇ ਜਿੱਦ ਪਗਾਉਣ ਦੇ ਲਈ ਕਿਸਾਨਾਂ ਨੂੰ ਧੜਾ ਧੜ ਫੜ ਕੇ ਜੇਲ੍ਹ ਦੇ ਵਿੱਚ ਸਿੱਟਣਾ ਸ਼ੁਰੂ ਕੀਤਾ ਜਿਹੜੇ ਕਿਸਾਨ ਉਹਨਾਂ ਦੀ ਮਦਦ ਤੇ ਗਏ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਕਾਕਾ ਸਿੰਘ ਕੋਠੜਾ ਉਸ ਦਿਨ ਤੋਂ ਜੇਲ੍ਹ ਦੇ ਵਿੱਚ ਹੈ ਔਰ 7-9 ਆਗੂ ਟੋਟਲ ਸਾਰੇ 7 9 ਆਗੂ ਮਰਨ ਵਰਤੇ ਬੈਠ ਗਏ ਜਿਨ੍ਹਾਂ ਦੇ ਤੋਂ ਬਾਅਦ 5 ਨੇ ਹੋਰ ਮਤਲਬ ਮੁਖਰਤਾਲ ਸ਼ੁਰੂ ਕਰਤੀ ਉੱਥੇ ਔਰ ਜਿਹਨਾਂ ਨੇ ਭਖੜਤਾਲ ਸ਼ੁਰੂ ਕੀਤੀ ਅੱਜ ਉਹਨਾਂ ਸਾਰਿਆਂ ਦਾ ਪਤਾ ਲੱਗਿਆ ਰਿਪੋਰਟ ਮਿਲਿਆ ਮੈਨੂੰ ਕਿ ਵੱਖ-ਵੱਖ ਜੇਲਾਂ ਦੇ ਵਿੱਚ ਖੰਡਾਤੇ ਕੋਈ ਕਿਸੇ ਜੇਲ੍ਹ ਚ ਕੋਈ ਕਿਸੇ ਜੇਲ੍ਹ ਚ ਮੈਂ ਦੱਸਣਾ ਚਾਹੁੰਦਾ ਹੈ ਕਿ ਇਸ ਤਰੀਕੇ ਦੇ ਨਾਲ ਤਬਾਕੀ ਪੰਜਾਬ ਦੇ ਲੋਕ ਮੁੱਖ ਮੰਤਰੀ ਜੀ ਦਬਣ ਵਾਲੇ ਨਹੀਂ ਯਾਦ ਰੱਖੋ ਗੱਲ ਇਹ ਹੈ ਕਿ ਜਦੋਂ ਕਦੇ ਵੀ ਲੋਕਾਂ ਦੀ ਪੀਸਫੁਲੀ ਆਵਾਜ਼ ਨੂੰ ਨਾ ਸੁਣਿਆ ਜਾਏ ਤਾਂ ਫਿਰ ਲੋਕ ਅਗਰੈਸਿਵ ਹੋ ਜਾਂਦੇ ਨੇ ਲੋਕਾਂ ਦੇ ਅੰਦਰ ਗੁੱਸਾ ਆਉਂਦਾ ਗੁੱਸਾ ਹੋਰ फडਕਦਾ ਗੁੱਸਾ ਹੋਰ ਫਟਦਾ ਹੈ। ਔਰ ਉਹ ਜਿਹੜਾ ਫਟਿਆ ਹੋਇਆ ਗੁੱਸਾ ਹੈ ਉਹ ਕਈ ਵਾਰੀ ਗਲਤ ਦਿਸ਼ਾ ਵੱਲ ਤੁਰ ਜਾਂਦਾ ਹੈ। ਸੋ ਅਸੀਂ ਚਾਹੁੰਦੇ ਆ ਕਿ ਇਹ ਗੁੱਸਾ ਜਿਹੜਾ ਸ਼ਾਂਤ ਹੋਵੇ। ਸਰਕਾਰ ਉਹਨਾਂ ਲੋਕਾਂ ਦੀ ਗੱਲ ਸੁਣੇ ਔਰ ਉਹਨਾਂ ਲੋਕਾਂ ਨੂੰ ਗੰਦੇ ਪਾਣੀ ਤੋਂ ਬਚਾਵੇ। ਉਹਦੇ 'ਚੋ ਅੱਜ ਇਹ ਜਿਹੜਾ ਪੀਸਫੁਲੀ ਪ੍ਰੋਟੈਸਟ ਨੂੰ ਹੋਰ ਅੱਗੇ ਤੋਰਦੇ ਆ ਇਹ ਪ੍ਰੋਗਰਾਮ ਦਿੱਤਾ ਗਿਆ ਹੈ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਸਰਕਾਰ ਨੂੰ ਇੱਕ ਤਰ੍ਹਾਂ ਦਾ ਤਾਨਾ ਮਾਰਾਂਗੇ ਨਾਨਤ ਪਾਵਾਂਗੇ ਉਹਨਾਂ ਦੇ ਪੁੱਤਲੇ ਫੂਕੇ ਉਹਨਾਂ ਦੇ ਸਫਰੀਮੋ ਦੇ ਪੁੱਤਲੇ ਫੂਕੇ ਜਾਨੀ ਤੁਹਾਨੂੰ ਵੀ ਆਪਸ ਅਵੇਸਟ ਕੀਤਾ ਗਿਆ ਸੀ ਦੇਖੋ ਇਹ ਕਿੱਡੀ ਹਾਸੋਹੀਣੀ ਗੱਲ ਹੈ ਤੇ ਕਿੱਡੀ ਮੰਦ ਭਾਗੀ ਗੱਲ ਹੈ ਮੈਂ ਕਹੂੰਗਾ ਦੇਸ਼ ਦੇ ਲੋਕਾਂ ਨੇ ਖਾਸ ਕਰਕੇ ਪੰਜਾਬ ਸਟੇਟ ਦੇ ਲੋਕਾਂ ਨੇ ਅਸੀਂ ਪ੍ਰੈਸ ਕਾਨਫਰੰਸ ਕਰਨੀ ਸੀ ਬਠਿੰਡੇ ਦੇ ਅੰਦਰ ਇਹਨਾਂ ਦੀ ਸਾਰੀ ਸਿਚੁਏਸ਼ਨ ਤੋਂ ਲੋਕਾਂ ਨੂੰ ਜਾਣੂ ਕਰਾਉਣਾ ਸੀ ਕਿਉਂਕਿ ਸਾਡੇ ਜਿਹੜੇ ਕੋਕੜਤਾਲ ਦੇ ਬੈਠੇ ਆਗੂ ਨੇ ਮਲਦੇਵ ਸਿੰਘ ਸੰਧੋਹਾ ਜੀ ਹੋਰੀ ਲਖਵਿੰਦਰ ਔਰ ਉਹਨਾਂ ਦੇ ਨਾਲ ਇੱਕ ਹੋਰ ਹਰ ਭਜਨ ਸੰਗ ਇਹਨਾਂ ਸਾਰਿਆਂ ਦੀ ਤਬੀਅਤ ਖਰਾਬ ਹੋਈ ਆ ਬਹੁਤ ਖਰਾਬ ਹੋਈ ਆ ਇਹਨਾਂ ਨੂੰ ਚੱਕਰ ਆਏ ਨੇ ਔਰ ਅਸੀਂ ਸਰਕਾਰ ਤੱਕ ਵੀ ਗੱਲ ਲਿਜਾਣੀ ਚਾਹੁੰਦੇ ਸੀ ਅਸੀਂ ਨਾਲ ਦੇ ਨਾਲ ਮੀਡੀਆ ਦੇ ਥਰੂ ਆਮ ਲੋਕਾਂ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਸੀ ਔਰ ਸਾਡੀ ਗੱਲ ਲੋਕਾਂ ਤੱਕ ਨਾ ਜਾ ਸਕੇ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਕਰਤੂਤ ਉਸ ਦਿਨ ਸਰਕਾਰ ਨੇ ਕੀਤੀ ਹੈ ਸਾਨੂੰ ਹਰ ਇੱਕ ਨੂੰ ਅਧਿਕਾਰ ਹੈ ਰਾਈਟ ਟੂ ਪ੍ਰੋਟੈਸਟ ਦੇ ਮੁਤਾਬਕ ਅਸੀਂ ਆਪ ਦੰਦੋਲਨ ਕਰ ਸਕਦੇ ਆ ਆਪਣੀ ਆਵਾਜ਼ ਬੁਲੰਦ ਕਰ ਸਕਦੇ ਆ ਜਿਸ ਚੀਜ਼ ਤੋਂ ਸਾਨੂੰ ਤਕਲੀਫ ਹੈ ਉਹਦੇ ਬਾਰੇ ਅਸੀਂ ਬੋਲ ਸਕਦੇ ਆ ਔਰ ਮੀਡੀਆ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣਾ ਇਹ ਮੈਂ ਪੁੱਛਣਾ ਚਾਹਣਾ ਭਗਵੰਤ ਮਾਨ ਨੂੰ ਜਾਂ ਮੈਂ ਪੁੱਛਣਾ ਚਾਹਣਾ ਸਾਡੇ ਫਰੀਦਕੋਟ ਦੇ ਐਸਐਸਪੀ ਨੂੰ ਵੀ ਜਾਂ ਡੀਸੀ ਸਾਹਿਬ ਨੂੰ ਵੀ ਇਹ ਭਾਈ ਕਿਹੜਾ ਕਿੱਧਰਲਾ ਕੋਈ ਅਤੰਕਵਾਦ ਫੈਲਣ ਵਾਲੀ ਗੱਲ ਹੈ ਜਿਹੜਾ ਤੁਸੀਂ ਸਾਨੂੰ ਮੀਡੀਆ ਦੇ ਸਾਹਮਣੇ ਗਾ ਕੇ ਆਪਦਾ ਦੁੱਖ ਵੀ ਨਹੀਂ ਰੋਣ ਦੇ ਰਹੇ ਔਰ ਬਤੀ ਸ਼ਰਮਨਾਕ ਕਾਰਵਾਈ ਕੀਤੀ ਇਹਨਾਂ ਨੇ ਪਰ ਮੈਂ ਧੰਨਵਾਦੀ ਹਾਂ ਤੁਹਾਡਾ ਸਾਰੇ ਪੱਤਰਕਾਰਾਂ ਦਾ ਕਿ ਜਿਹੜੀ ਗੱਲ ਅਸੀਂ ਲਿਜਾਣੀ ਚਾਹੁੰਦੇ ਸੀ ਮੀਡੀਆ ਦੇ ਵਿੱਚ ਕੱਲ ਦੱਸਣੀ ਚਾਹੁੰਦੇ ਸੀ ਉਹ ਗੱਲ ਮੀਡੀਆ ਦੇ ਵਿੱਚ ਮੇਨਰਾਦਾ ਉਸ ਤੋਂ ਵੀ ਵੱਧ ਪ੍ਰਭਾਵੀ ਢੰਗ ਦੇ ਨਾਲ ਗਈ ਹੈ ਰੋਕ ਨਹੀਂ ਸਕਦੇ ਲੋਕਾਂ ਦੀ ਆਵਾਜ਼ ਨੂੰ ਮੀਡੀਆ ਦੀ ਜਿਹੜੀ ਆਜ਼ਾਦੀ ਹੈ ਉਹਦੇ ਜ਼ਰੀਏ ਲੋਕਾਂ ਤੱਕ ਗੱਲ ਜਾ ਰਹੀ ਹੈ ਲੋਕਾਂ ਤੱਕ ਗੱਲ ਜਾਏਗੀ ਔਰ ਸਰਕਾਰ ਨੂੰ ਹੀ ਚੇਤਾਵਨੀ ਦੇਣਾ ਮੈਂ ਲਾਸਟ ਦੇ ਉੱਤੇ ਸਾਡੇ ਜਿਹੜੇ 9 ਤੇ 5 14 ਆਦਮੀ ਐ ਇਸ ਵੇਲੇ ਉਹ ਘਰ ਹਟਾਲਤੇ ਨੇ ਬਲਦੇਵ ਸਿੰਘ ਸੰਧੋਹਾ ਦੀ ਹਾਲਤ ਬਹੁਤ ਖਰਾਬ ਹੈ ਉਹਨੂੰ ਰਾਤ ਡੀਸੀ ਆਫਿਸ ਦੇ ਮੂਹਰੇ ਬੈਠ ਕੇ ਉਹ ਆਪਣਾ ਪ੍ਰੋਟੈਸਟ ਜਾਰੀ ਰੱਖਣਾ ਚਾਹੁੰਦਾ ਸੀ ਉਥੋਂ ਚੱਕ ਕੇ ਬਠਿੰਡਾ ਪੁਲਿਸ ਨੇ ਹਸਪੀਟਲ ਦੇ ਵਿੱਚ ਉਹਨੂੰ ਅਰੈਸਟ ਕਰਕੇ ਰੱਖਿਆ ਹੋਇਆ ਟ੍ਰੀਟਮੈਂਟ ਕਰਨ ਦੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੇਕਿਨ ਉਹ ਆਪਦੀ ਇਜਰਾਇਤ ਜਾਰੀ ਹੈ ਦੀ ਹੁਣ ਪਾਣੀ ਵੀ ਛੱਡਦਾ ਉਸ ਬੰਦੇ ਨੇ ਸਾਡੇ ਦੀ ਹੁਣ ਹੁਣੇ ਰਿਪੋਰਟ ਮਿਲੀ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਤੋਂ ਕਿ ਉਹ ਪਾਣੀ ਵੀ ਛੱਡਦਾ ਉਹ ਰਾਤ ਵੀ ਕਹਿ ਰਿਹਾ ਸੀ ਮੈਂ ਪਾਣੀ ਛੱਡ ਦੇਣਾ ਮੈਂ ਉਹਨੂੰ ਬਾਰ-ਬਾਰ ਇਹ ਕਹਿ ਰਿਹਾ ਸੀ ਕਿ ਤੂੰ ਪਾਣੀ ਨਹੀਂ ਛੱਡਣਾ ਉਹ ਕੁਝ ਵੀ ਨਹੀਂ ਕਰਨਾ ਇਹਦਾ ਮਤਲਬ ਸਰਕਾਰ ਸਾਨੂੰ ਹੋਰ ਸਖਤ ਐਕਸ਼ਨ ਕਰਨ ਦੇ ਲਈ ਹੋਰ ਵੱਡੇ ਐਕਸ਼ਨ ਕਰਨ ਦੇ ਲਈ ਮਜਬੂਰ ਕਰ ਰਹੀ ਹੈ ਜਿਹੜਾ ਅਸੀਂ ਸ਼ਾਂਤੀ ਨੂੰ ਟਾਈਮ ਰੱਖਦੇ ਆ ਹੋਇਆ ਅਸੀਂ ਬਿਲਕੁਲ ਸ਼ਾਂਤ ਰਹਿ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੁੰਦੇ ਆ ਸਰਕਾਰ ਨੂੰ ਸਾਡੀ ਚੇਤਾਵਨੀ ਅਗਰ ਸਾਡੇ ਕਿਸੇ ਵੀ ਆਗੂ ਦਾ ਰਤੀ ਭਰ ਵੀ ਕੋਈ ਨੁਕਸਾਨ ਹੁੰਦਾ ਹੈ ਤਾਂ ਫਿਰ ਸਰਕਾਰ ਜ਼ਿੰਮੇਵਾਰ ਹੋਏਗੀ ਔਰ ਸਰਕਾਰ ਨੂੰ ਬਹੁਤ ਮਹਿੰਗਾ ਪੈ ਸਕਦਾ ਹੈ ਮੇਰੀ ਇਨੀ ਕਪੀਲ ਹੈ ਧੰਨਵਾਦ